ਰੇਟ ਦੱਸ ਅੱਜ ਵੀਡੀਓ ਦੇ ਵਿੱਚ।
ਵੀਰੇ, ਰੇਟ ਤੁਹਾਨੂੰ ਸਾਰੇ ਦੇ ਦੇਣਾ ਕੱਲੇ ਕੱਲੇ।
ਆਪਣੇ ਅਕੀਰਾ ਕਿੱਥੋਂ ਸਟਾਰਟ ਹੋ ਜਾਂਦੀ ਆ?
ਤੇਰੀ ਵੀਡੀਓ ਦੇਖ ਕੇ ਭਰਾਵਾ ਲੌਂਗੋਵਾਲ ਤਾਂ ਆਇਆ ਤੇ ਤੂੰ ਮੇਰਾ 40,000 ਰੁਪਏ ਦਾ ਫਾਇਦਾ ਵੀ ਕਰਤਾ।
ਠੀਕ ਹੈ।
ਅਬੋਹਰ ਮੇਰਾ ਬਿੱਲ ਬਣਦਾ ਸੀ ਲੱਖ ਦਾ।
ਨਹੀਂ, ਫਿਰ ਦਵਾਈ ਕੱਲੀ ਕੱਲੀ ਸਕੈਨ ਕਰਾਈ ਨਹੀਂ ਤੁਹਾਨੂੰ?
ਸਕੈਨ ਸਾਰਾ ਕੁਝ ਹੋਇਆ,
ਜਿਵੇਂ ਤੁਸੀਂ ਕਹਿੰਦੇ ਵੀ ਬ੍ਰਾਂਡ ਪਾਉਣਾ, PI ਬਾਹਰ ਪਾਉਣਾ, ਬਾਹਰ ਦੀ ਦਵਾਈ ਨਹੀਂ ਤੁਹਾਨੂੰ ਮਟੇਨੋ ਮੋਰ ਫੇਰ
ਸਾਰਾ ਕੁਝ ਦਵਾਇਆ, GST ਵਾਲਾ ਬਿੱਲ ਵੀ ਦੋਸਤੋ ਇਹਨਾਂ ਨੇ ਦਵਾਇਆ। ਤੇ ਯਾਰ ਉਹ ਫਿਰ ਗੱਲ ਜੀ ਕਾਹਦੇ ਵਾਸਤੇ ਡਰ ਰੱਖੀ ਵੀ ਇੱਥੇ ਤਾਂ ਐਵੇਂ ਇਹਨਾਂ ਨੇ ਤਾਂ ਘਰੇ ਫੈਕਟਰੀਆਂ ਲਾ ਰੱਖੀਆਂ।
ਆ ਜਾਓ, ਫਿਰ ਤੁਹਾਨੂੰ ਸਾਰਾ ਆਪਾਂ ਮਿਲਾਈ ਦਿੰਨੇ ਆ ਦੁਕਾਨਦਾਰ ਦੇ ਨਾਲ। ਘਰੇ ਫੈਕਟਰੀਆਂ ਨਹੀਂ, ਇਹਨਾਂ ਦਾ ਸਿਸਟਮ ਕੀ ਆ ਵੀ ਇਹਨਾਂ ਦਾ ਜਿਹੜਾ ਮਾਰਜਨ ਹੈ ਉਹ ਘਟਾਤਾ ਇਹਨਾਂ ਨੇ, ਤੇ ਸੇਲ ਹੁਣ ਆਲ ਓਵਰ ਇੰਡੀਆ ਦੇ ਵਿੱਚ ਡਿਲੀਵਰੀ ਕਰੀ ਜਾਂਦੇ ਨੇ।
ਹਾਂ ਹਾਂ, ਠੀਕ ਠੀਕ ਆ।
ਮੈਂ ਕਹਿੰਦਾ ਲੋਕਲ ਜਿੰਨੀ ਦੁਕਾਨਦਾਰ ਦੀ ਸੇਲ ਇੱਕ ਦਿਨ ਦੇ ਵਿੱਚ ਸਾਰੀ ਸੇਲ ਕਰਦਾ ਦੁਕਾਨਦਾਰ, ਓਨੀ ਇਹ ਅੱਧੇ ਘੰਟੇ 'ਚ ਕਰ ਦਿੰਦੇ ਨੇ।
ਹਾਂ ਹਾਂ, ਹੂੰ ਹੂੰ, ਅੱਛਾ।
ਇੰਨਾ ਜ਼ਿਆਦਾ ਕਸਟਮਰ ਹੈ ਇਹਨਾਂ ਕੋਲੇ, ਕਿਉਂਕਿ 25-30 ਤਾਂ ਇਹਨਾਂ ਦੇ ਮੁੰਡੇ ਤੁਰੇ ਫਿਰਦੇ ਨੇ ਡਿਲੀਵਰੀਆਂ ਕਰਦੇ।
ਤੇ ਦੋਸਤੋ ਤੁਹਾਨੂੰ ਇੱਥੇ ਆਉਣ ਦੀ ਲੋੜ ਵੀ ਨਹੀਂ ਪੈਣੀ, ਤੁਹਾਡੇ ਘਰੇ ਹੀ ਸਾਰਾ ਬ੍ਰਾਂਡ, ਚਾਹੇ ਤੁਸੀਂ 5
ਬੋਲੀ ਮੈਂ ਚੱਕਾ ਕਿੱਧਰ ਹੈ?
ਕਿੱਲਿਆਂ ਦੀ ਦਵਾਈ ਲੈਣੀ, ਚਾਹੇ 10 ਦੀ ਲੈਣੀ, ਤੁਹਾਡੇ ਘਰੇ ਡਿਲੀਵਰੀ ਹੋਊਗੀ।
ਆਈ ਗਿਆ
ਤੇ ਦੋਸਤੋ ਆਪਣਾ ਤਾਂ 40-50 ਹਜ਼ਾਰ ਰੁਪਏ ਦਾ ਫਾਇਦਾ ਧਰਮਪ੍ਰੀਤ ਨੇ ਕੀਤਾ। ਧਰਮਪ੍ਰੀਤ ਉਵੇਂ ਤੂੰ ਟੈਗ ਲਾ ਹੀ ਦਿੱਤਾ ਯਾਰ, ਵੀ ਜਿਹੜਾ ਟੈਗ ਤੇਰੇ ਤੇ ਲੱਗਿਆ ਸੀਗਾ ਤੂੰ ਗਲਤ ਪ੍ਰਮੋਟ ਕਰਦਾ, ਤਾਂ ਸਾਰਾ ਬ੍ਰਾਂਡ ਹੀ ਰੱਖੀ ਬੈਠੇ ਆ।
ਕਿਵੇਂ ਆਹ ਦੇਖੋ ਤੁਸੀਂ, ਆਹ ਬਾਈ ਨੇਮ ਅਕੀਰਾ, ਤੇ ਬਾਕੀ ਮਟੈਨੋ ਮੋਰ ਜਾਂ ਹੋਰ ਕੋਈ ਵੀ ਦਵਾਈ ਲੈਣੀ ਆ, ਬ੍ਰਾਂਡ ਦੇ ਪਿੱਛੇ ਵੀ ਰੇਟ ਦਾ ਫਾਇਦਾ ਹੋ ਜੂ ਕਿ ਨਹੀਂ ਨਿੰਦਰ ਬਾਈ?
ਹੂੰ, ਬਿਲਕੁਲ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਤੇ ਵੱਡੇ ਬਾਈ, ਸਭ ਤੋਂ ਪਹਿਲਾਂ ਆਪਾਂ ਰੇਟ ਦੀ ਉਹ ਗੱਲ ਕਰੀਏ, ਰੇਟ ਦੱਸ ਅੱਜ ਵੀਡੀਓ ਦੇ ਵਿੱਚ ਵੀ ਆਪਣੇ ਅਕੀਰਾ ਕਿੱਥੋਂ ਸਟਾਰਟ ਹੋ ਜਾਂਦੀ ਆ?
ਵੀਰੇ, ਰੇਟ ਤੁਹਾਨੂੰ ਸਾਰੇ ਦੇ ਦੇਣਾ ਕੱਲੇ ਕੱਲੇ। ਅਫਕੀਰਾ ਵੀਰੇ 480 ਰੁਪਏ, ਵਧੀਆ ਟੌਪ ਦੀ ਕੰਪਨੀ, ਪੂਰੀ ਟੌਪ ਦੀ ਵੀਰੇ।
ਆ
ਤੇ ਸਾਡੇ ਉੱਥੇ 850 ਤੋਂ ਸਟਾਰਟ ਹੁੰਦੀ ਹੈ, 850 ਤੋਂ।
850 ਤੋਂ ਆਹ ਹੁੰਦਾ ਫਰਕ।
ਹਾਂਜੀ ਹਾਂਜੀ
ਤੇ ਆਹ ਲਾਲ ਜਿਹਾ ਲੀਟਰ ਇਹਨਾਂ ਕਣੀ ਬੜਾ ਚੱਲਦਾ ਅਕਟਾਰਾ ਦਾ, ਕਿਹਨੂੰ ਬਾਗ
ਹਾਂਜੀ
ਠੀਕ ਆ।
ਬੂਗ ਲਾਉਂਦੇ ਨੇ,
ਹਾਂ ਹਾਂ,
ਹਾਂਜੀ ਹਾਂਜੀ।
ਕਿੰਨੇ ਦਾ ਮਿਲਦਾ?
ਸਾਡੇ ਲਿਕਵਿਡ ਹੈਗਾ 1100 1200 ਦਾ, ਦੂਜਾ ਹੈਗਾ 800 ਤੋਂ ਲੈ ਕੇ 900 ਰੁਪਏ ਦਾ ਜਿਹੜਾ ਦਾਣੇਦਾਰ,
ਠੀਕ ਆ। ਤੇ ਆਪਣੇ ਵਾਲਾ ਰੇਟ ਦਾ ਅੱਧਾ ਰੇਟ।
ਆਪਣਾ 450 ਰੁਪਏ ਜੀ, ਅੱਧਾ ਰੇਟ।
ਅੱਧਾ ਰੇਟ ਪੱਕਾ, ਨਾਲੇ ਪੱਕਾ ਬਿੱਲ।
ਕੰਮ ਕਰੂਗਾ ਹੁਣ ਜਾ ਕੇ ਦੱਸ, ਪੱਕਾ ਬਿੱਲ, ਕੰਮ ਵੀ ਕਰੂਗਾ।
ਠੀਕ ਹੈ,
ਤੁਸੀਂ ਪਾ ਕੇ ਦੇਖ ਲਿਓ। ਤੇ ਜਿਵੇਂ ਇਹਨਾਂ ਨੂੰ ਆਪਾਂ ਦਵਾਈ ਦਿੱਤੀ ਆ, ਤੇ ਹੋਰ ਬਾਈ ਜਿਵੇਂ ਆਲੂ ਚ M45 ਵਗੈਰਾ ਪੈਣਾ,
M45 ਵਧੀਆ ਕੰਪਨੀ 280 ਰੁਪਏ ਵੀਰੇ।
ਠੀਕ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਪੈਰਾਕਿਊਟ
ਪੈਰਾਕੋ 150 ਤੋਂ ਲੈ ਕੇ 180 ਦੇ ਵਿੱਚ ਵੀ ਹੈ ਵੀਰੇ।
ਤੇ ਐਂਟਰਾਕੋਲ ਪਾਉਣਾ ਜਿਹੜੀ ਆਪਾਂ
ਆਂਟਰਾ ਕੋਲ ਜਿਹੜੀ ਵੀਰੇ ਹੈਗੀ ਆ 520 ਤੋਂ ਲੈ ਕੇ 580 ਦੇ ਵਿੱਚ, ਜਮਾ ਐਨ ਬ੍ਰਾਂਡ, ਐਨ ਸਿਰੇ ਦੀਆਂ ਕੰਪਨੀਆਂ।
ਸਿਰੇ ਦੀ, ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਹੋਰ ਵੀ ਸਾਰੀਆਂ ਦਵਾਈਆਂ ਮਿਲ ਜਾਂਦੀਆਂ ਨੇ।
ਵੀਰੇ, ਆਲੂ ਦੀ ਹਰੇਕ ਦਵਾਈ ਮਿਲਦੀ ਆ ਆਪਣੇ ਕੋਲ, ਠੀਕ ਹੈ, ਆਲੂ ਦੀ ਬਿਜਾਈ ਤੋਂ ਲੈ ਕੇ ਐਂਡ ਤੱਕ, ਜਮਾ ਪੱਟਣ ਤੱਕ।
ਤੇ ਇੱਕ ਆਪਾਂ ਬਾਈ ਵੀਡੀਓ ਪਾਈ ਸੀ, ਜਿਵੇਂ ਅਕੀਰਾ ਵਾਲਾ ਸਟਾਕ ਆਪਣੇ ਕੋਲੇ ਸਭ ਤੋਂ ਵੱਧ ਹੈ, ਉਹ ਵਾਇਰਲ ਵੀ ਬਹੁਤ।
ਆਪਣੇ ਲਵੇ ਵੀਰੇ ਲੌਂਗੋਵਾਲ ਦੇ ਵਿੱਚ ਆਪਣੇ ਲਵੇ PI company direct ਆ ਵੀਰੇ, ਠੀਕ ਆ। ਸਭ ਤੋਂ ਮਟੀਰੀਅਲ ਜ਼ਿਆਦਾ ਆਪਣੇ ਲਵੇ ਆ, ਆਪਣੇ ਡਾਇਰੈਕਟ ਪੈਸੇ ਲੱਗੇ ਦੇ ਵੀਰੇ।
ਠੀਕ ਹੈ। ਸਕੈਨ ਕਰ ਰਿਹਾ ਹੁਣ ਬਾਈ, ਕਹਿੰਦਾ ਸਕੈਨ ਕਰਕੇ
ਜਿਹੜਾ ਮਰਜ਼ੀ
ਇੱਧਰ ਦੇਖੋ,
ਕੱਢਾਂਗੇ ਤੁਹਾਨੂੰ।
ਪੈਕਟ ਚੱਕੋ ਵੀਰੇ ਅਫਕੀਰ ਦਾ, ਬਹੁਤ ਕਾਊਂਟਰਾਂ 'ਤੇ ਇਹ ਸਮੱਸਿਆ ਆ ਰਹੀ ਹੈ ਵੀ ਅਫਕੀਰਾ ਸਕੈਨ ਨਹੀਂ ਹੋ ਰਹੀ, ਤੇ ਦੂਜੇ ਨੰਬਰ ਤੇ ਕਹਿੰਦੇ ਨੇ 25 ਰੁਪਏ ਕਿੱਲੇ ਦੇ ਸਾਨੂੰ ਆ ਨਹੀਂ ਰਹੇ।
ਸਕੈਨ ਨਹੀਂ ਹੋਈ, ਸੱਚੀ ਨਹੀਂ ਹੋਈ ਇਹ।
ਜ਼ਿਮੀਂਦਾਰਾਂ ਦੇ ਮੈਨੂੰ ਬਹੁਤ ਜ਼ਿਆਦਾ ਫੋਨ ਆਉਂਦੇ ਨੇ।
ਆਹ ਦੇਖੋ ਦੋਸਤੋ।
ਆਪਣੇ ਜੇ ਬੰਦਾ ਇੱਕ ਕਿੱਲੇ ਦੀ ਅਫਕੀਰਾ ਲੈਂਦਾ ਤਾਂ ਉਹਨੂੰ 25 ਰੁਪਏ ਏਕੜ ਆਊਗੀ ਆਊਗਾ ਵੀਰੇ।
ਅੱਛਾ,
ਸਕੈਨ ਵੀ ਹੋਊਗੀ।
ਹਾਂ, ਸਕੈਨ ਵੀ ਹੋਊਗੀ, ਓਰੀਜਨਲ ਦੀ ਜ਼ਿੰਮੇਵਾਰੀ ਹੈ। ਬਾਕੀ ਜੇ ਕਿਤੇ ਸਮੱਸਿਆ ਆਉਂਦੀ ਆ, ਆਪਾਂ ਜ਼ਿਮੀਂਦਾਰ ਨਾਲ ਖੜਦੇ ਆ ਵੀਰੇ, ਠੀਕ ਆ।
ਹੂੰ
PI ਦਾ ਕੋਈ ਵੀ ਬ੍ਰਾਂਡ ਆ, ਆਪਣੇ ਤੋਂ ਜਿੰਨਾ ਮਰਜ਼ੀ ਸਸਤੇ ਰੇਟਾਂ 'ਚ ਚੱਕੋ।
ਹੂੰ ਠੀਕ ਹੈ।
10-12 ਹਜ਼ਾਰ ਕਿੱਲੇ ਦੀ ਅਫਕੀਰ ਆ ਗਈ ਆਪਣੇ, 25-30 ਹਜ਼ਾਰ ਲੀਟਰ ਬੰਕਰ ਹੈਗੀ ਵੀਰੇ।
ਹੂੰ
ਠੀਕ ਹੈ ਜੀ,
ਸਭ ਤੋਂ ਵੱਧ ਸਟਾਕ ਇਸ ਟਾਈਮ Longowal ਦੇ ਵਿੱਚ ਆਪਣੇ ਲਵੇ ਵੀਰੇ।
ਠੀਕ ਹੈ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਜਿਵੇਂ ਹੁਣ ਬਾਈ ਇਹਨਾਂ ਨੂੰ ਆਪਾਂ ਅੱਜ ਦਵਾਈਆਂ ਦੇਤੀਆਂ ਕੁਛ, ਤੇ ਜਿਹੜੀ ਹੁਣ ਆਪਾਂ ਡਿਲੀਵਰੀ ਆ ਉਹਦੇ ਕੋਈ ਚਾਰਜਸ?
ਹਾਂਜੀ ਹਾਂਜੀ। ਕੋਈ ਐਕਸਟਰਾ ਖਰਚਾ ਲੈਂਦੇ ਵੀਰੇ।
ਜਿਵੇਂ ਗੱਡੀ ਭਰ ਕੇ ਜਾਊ ਦਵਾਈਆਂ ਦੀ, 40 ਕਿੱਲੇ ਨੇ।
ਜਿਹੜਾ ਮੈਂ ਕਹਿੰਦਾ ਜਿਹੜਾ Dharampreet Bajwa ਦੁਕਾਨ ਤੇ ਰੇਟ ਆ, ਉਹੀ ਆਪਾਂ ਜ਼ਿਮੀਂਦਾਰ ਨੂੰ ਡਿਲੀਵਰੀ ਦੇ ਵਿੱਚ ਲਾਉਣੇ ਆ। ਇਹ ਪਤਾ ਕੀ ਸਿਸਟਮ ਆ ਵੀਰੇ, ਹੁਣ ਜਿਵੇਂ ਬਾਈ ਲਵੇ ਜਾਣਾ,
ਹੂੰ
ਹੂੰ ਹੂੰ।
ਬਾਈ ਦੇ ਰਸਤੇ 'ਚ ਹੋਰ ਵੀ ਆਰਡਰ ਨੇ ਦੋ ਚਾਰ, ਆਪਾਂ ਉਸ ਹਿਸਾਬ ਨਾਲ ਆਰਡਰ ਤੋਰ ਦਿੰਦੇ ਵੀਰੇ।
ਹੂੰ ਜਿਵੇਂ ਅਬੋਹਰ ਜਾਣਾ ਹੁਣ ਇੱਥੋਂ ਬਰਨਾਲਾ, ਰਾਮਪੁਰਾ, ਤਪਾ ਵੰਡਦੀ ਜਾਓਗੇ ਧੁਰ ਤੱਕ,
ਹਾਂਜੀ ਹਾਂਜੀ, ਵੰਡਦੀ ਜਾਵਾਂਗੇ ਵੀਰੇ। ਆਪਣੀਆਂ ਵੀਰੇ ਚਾਰ ਪੰਜ ਗੱਡੀਆਂ ਜਾਂਦੀਆਂ ਨੇ।
ਇਹ ਹੁਣ ਜਦੋਂ ਮੈਂ ਜਾ ਕੇ ਦੱਸਿਆ ਨਾ ਪਿੰਡ ਚੋਂ, ਤੇ ਅਬੋਹਰ ਗੰਗਾਨਗਰ ਵਾਲੇ ਬਹੁਤ ਦੁਖੀ ਆ, ਤੇ ਉਹ ਦੇਖਿਓ ਵੀ ਇੱਥੇ ਮੇਲਾ ਲੱਗ ਜਾਣਾ।
ਹਾਂਜੀ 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 ਹਾਂਜੀ। ਸਾਡੀ ਵੀਰੇ ਗੰਗਾ ਨਗਰ ਬਹੁਤ ਜ਼ਿਆਦਾ ਦਵਾਈ ਜਾਂਦੀ ਆ, ਰਾਜਸਥਾਨ, ਗੰਗਾ ਨਗਰ, ਕਿਉਂਕਿ ਨਰਮੇ ਦੀ ਬੈਲਟ ਕਰਕੇ ਨਾ ਸਾਰੇ ਏਰੀਏ 'ਚ ਆਪਣੀ ਦਵਾਈ ਜਾਂਦੀ ਹੈ ਵੀਰੇ ਫੁੱਲ।
ਠੀਕ। ਹੂੰ ਹੂੰ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਤੇ
ਤੇ ਦੋਸਤੋ, ਤੁਸੀਂ ਮਤਲਬ ਕਿ ਮਨ ਦੇ ਵਿੱਚ ਤੁਸੀਂ ਇਹ ਸ਼ੰਕਾ ਵੀ ਤੁਹਾਨੂੰ ਕੱਢਣੀ ਚਾਹੀਦੀ ਆ ਵੀ ਜਿਹੜਾ ਦੁਕਾਨਦਾਰ ਪੱਕਾ ਬਿੱਲ ਦੇ ਰਿਹਾ, ਇਹੋ ਜਿਹੇ ਬ੍ਰਾਂਡ, ਮਤਲਬ ਕਿ ਆਪਾਂ ਬਾਹਰ ਵਗੈਰਾ ਸਾਰੇ ਆਮ ਦੁਕਾਨ ਤੇ ਤਾਂ ਬਾਹਰ ਤਾਂ ਦੇਖਣ ਨੂੰ ਖਾਲੀ ਡੱਬਾ ਵੀ ਨਹੀਂ ਮਿਲਦਾ।
ਦੇਖਣ ਨੂੰ ਨਹੀਂ ਮਿਲਦਾ।
ਸਜੰਟਾ ਮਤਲਬ ਟੌਪ ਦੀਆਂ ਕੰਪਨੀਆਂ ਕਹਿੰਦੇ ਬਾਈ ਹੁਣੀ ਕਹਿੰਦੇ ਕਿੰਨੀਆਂ ਕੰਪਨੀਆਂ ਦਾ ਤੁਹਾਡੇ ਕੋਲ?
ਵੀਰੇ ਆਪਣੇ ਲਵੇ 70-80 ਕੰਪਨੀ ਦਾ ਮਾਲ ਪਿਆ। ਸਜੈਂਟਾ ਆਪਣੇ ਲਵੇ Longowal ਦੇ ਵਿੱਚ ਆਪਣੇ ਲਵੇ ਡਾਇਰੈਕਟ ਆ ਵੀਰੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਜਿਵੇਂ Fertilizer ਦੇ ਵਿੱਚ ਟੌਪ ਦਾ ਬ੍ਰਾਂਡ ਆ ਯਾਰ,
ਆਪਾਂ ਸਾਰੇ ਵੀਰੇ ਜਾਰਾ, ਉੱਤਮ, ਸ੍ਰੀ ਰਾਮ, 13045, 0050 ਜਿਵੇਂ ਹੁਣ ਚੱਲਣਾ, 12 ਕੱਢ ਹੋ ਗਿਆ, ਸਾਰੇ ਬ੍ਰਾਂਡ ਪਏ ਵੀਰੇ A to Z ਆਪਣੇ ਲਈ।
ਟੌਪ ਦਾ ਬ੍ਰਾਂਡ ਆ। ਠੀਕ ਹੈ ਜੀ। ਹਾਂ, ਠੀਕ।
ਇੱਕ ਜਿਵੇਂ ਤੁਸੀਂ ਕਹਿੰਦੇ ਵੀ ਕਮੈਂਟ ਵਾਲੇ ਆਉਂਦੇ ਨੇ ਨਕਲੀ ਦੇ, ਬਹੁਤ ਕਮੈਂਟ ਕਰਦੇ ਨੇ,
ਹਾਂ ਹਾਂ, ਨਕਲੀ ਦੇ।
ਬਾਈ ਆਪਣੀ ਇਹ ਗਾਰੰਟੀ ਹੈ ਜ਼ਿਮੀਂਦਾਰ ਨੂੰ, ਆਪਾਂ ਸੈਟਿਸਫਾਈਆਂ ਕਰ ਸਕਦੇ ਹਾਂ ਵੀ ਜੇ ਕੋਈ ਆਪਣੀ ਦਵਾਈ ਦੁਕਾਨ ਤੇ ਕੋਈ ਡੁਪਲੀਕੇਟ ਸਾਬਤ ਕਰਦਾ ਤਾਂ ਆਪਣਾ 1,01,000 ਇਨਾਮ ਅੱਜ 10 ਸਾਲ ਹੋ ਗਏ ਆਪਣਾ ਚੱਲਦੇ ਆਉਂਦੇ ਨੂੰ, ਠੀਕ ਹੈ।
ਠੀਕ।
ਅੱਜ ਤੱਕ ਕੋਈ ਨਹੀਂ ਆਇਆ।
ਉਹ ਕਮੈਂਟ ਕਰ ਕੋਈ ਨਹੀਂ ਹੈ, ਉਹ ਕਮੈਂਟ ਕਰਨ ਦਾ ਕੋਈ ਫਾਇਦਾ ਨਹੀਂਗਾ। ਜੇ ਬੰਦਾ ਕੋਈ ਦੁਕਾਨ ਤੇ ਆਵੇ, ਠੀਕ ਹੈ, ਸਾਬਤ ਕਰਦਾ 1,01,000 ਜਦੋਂ ਮਰਜ਼ੀ ਫੜ ਕੇ ਲੈ ਜਾਵੇ।
ਹੂੰ ਠੀਕ ਹੈ। ਜਿਵੇਂ ਇਹਦੇ ਵਿੱਚ ਕਹਿਤਾ ਵੀ ਜਿਵੇਂ ਆ ਸਜੈਂਟਾ ਦੀ ਚੈਸ ਪਈ ਆ,
ਬਾਈ ਸਿੰਜੈਂਟਾ ਦੀ ਚੈਸੀ ਹੋ ਗਈ ਇਹ।
ਹੂੰ ਹੂੰ। ਠੀਕ ਆ।
ਹਾਂ, ਤੇ ਇਹਦੇ ਵਿੱਚ ਆ 50% ਆ ਸਾਲਟ, ਤੇ ਇਹ 50 ਦਾ 50 ਹੀ ਨਿਕਲੂ, 49.5 ਵੀ ਨਹੀਂ ਹੋਣਾ,
ਹਾਂਜੀ ਬਾਈ, ਇਹ ਤਾਂ ਸਭ ਅਫਵਾਹਾਂ ਨੇ ਵੀ ਸਾਲਟ ਘੱਟ ਵੱਧ ਕੰਪਨੀ ਤੋਂ ਪੈ ਜਾਂਦਾ ਵੀਰੇ ਜਿਹੜਿਆਂ।
ਬਾਈ ਮੈਂ ਤਾਂ ਮੁੱਕ ਦੀ ਗੱਲ ਦੋਸਤੋ ਤੁਹਾਨੂੰ ਮੈਂ ਪਹਿਲਾਂ ਵੀ ਦੱਸਦਾ, ਇਹੋ ਜਿਹੇ ਕੰਮ ਦੇ ਵਿੱਚ ਮਾਰਜਨ ਬਹੁਤ ਜ਼ਿਆਦਾ ਹੁੰਦਾ ਤੇ ਬਾਈ ਹੁਣਾਂ ਨੇ ਆਪਣਾ ਮਾਰਜਨ ਘੱਟ ਕੀਤਾ ਵੀ ਜ਼ਿਮੀਂਦਾਰ ਤਾਂ ਪਹਿਲਾਂ ਹੀ ਰਗੜੇ ਪਏ ਆ, ਸੇਲ ਵੱਧ ਗਈ, ਉਹਦੇ ਕਰਕੇ ਵੀ ਕੋਈ ਧੱਬਾ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਵੇਂ ਹੋਰ
ਤੇ ਸੇਲ ਵੱਧ ਗਈ ਆਟੋਮੈਟਿਕ।
ਹਾਂਜੀ ਹਾਂਜੀ
ਦੁਕਾਨਦਾਰ ਵੀ ਉੱਥੇ ਕਿਵੇਂ ਸਸਤੀ ਹੋ ਜਾਂਦੀ ਹੈ ਵੀ ਜਾਂ ਉੱਥੇ ਬਣਾਉਂਦੇ ਆ, ਉੱਥੇ ਕੋਈ ਫੈਕਟਰੀਆਂ ਲੱਗੀਆਂ।
ਹੂੰ
ਹਾਂਜੀ।
ਜਦੋਂ ਬੰਦੇ ਨੇ ਸੋਚ ਲਿਆ ਆਪ ਬੰਦਾ ਜ਼ਿਮੀਂਦਾਰ ਆ ਵੀ ਮੈਂ ਮਾਰਜਨ ਘੱਟ ਲੈ ਲੂੰਗਾ, ਕੈਸ਼ ਵੇਚੂੰਗਾ, ਜ਼ਿਮੀਂਦਾਰ ਦਾ ਫਾਇਦਾ ਕਰੂੰਗਾ, ਇਹਦੇ ਕਰਕੇ ਰੇਟ ਦਾ ਦੋਸਤੋ ਵੀ ਇਹਨਾਂ ਦਾ ਰੇਟ ਬਹੁਤ ਜ਼ਿਆਦਾ ਰੇਟ ਦਾ ਫਰਕ ਆ। ਆਹੀ ਗੱਲ ਆ, ਹੋਰ ਕੋਈ ਗੱਲ ਨਹੀਂ।
ਹੂੰ
ਧੱਬਾ ਲਾਉਣ ਨੂੰ ਤਾਂ ਮੈਂ ਹਰੇਕ ਨੂੰ ਕਹਿਦਾ।
ਬਾਈ ਆਪਣੀ ਸੇਲ ਨਾ ਬਹੁਤ ਜ਼ਿਆਦਾ ਆ ਬਾਬੇ ਦੀ ਕਿਰਪਾ ਨਾਲ, ਕਿਉਂਕਿ ਅਸੀਂ ਇੱਕ ਜ਼ਿਮੀਂਦਾਰ ਤੋਂ ਵੀ ਜੇ 2-200 ਰੁਪਇਆ ਕਮਾਉਣਾ, ਹੱਥ ਨੂੰ ਸਾਡੇ ਲਈ 200 ਬੰਦਾ ਆਉਂਦਾ ਵੀਰੇ,
ਹਾਂਜੀ। ਹੂੰ ਹੂੰ ਹੂੰ।
ਹੂੰ
ਠੀਕ ਹੈ ਨਾ।
ਸਹੀ ਹੈ,
ਕਰ ਲੋ ਗੁਣਾ ਕਿੰਨੇ ਹੋ ਗਏ।
ਹਾਂਜੀ ਹਾਂ, ਕਰ ਲਓ ਗੁਣਾ ਹੈ ਬਾਈ, ਕਿਉਂਕਿ ਆਪਣਾ ਜਿਹੜਾ ਸਿਸਟਮ ਆ ਸਟਾਰਟਿੰਗ 'ਚ ਆਪਣਾ ਇਹ ਸੀ ਕੰਮ ਵੀਰੇ, ਬਸ 1, 2, 5% ਦਾ ਕੰਮ ਕਰਦੇ ਆਪਾਂ, ਠੀਕ ਹੈ ਨਾ।
ਸਹੀ ਹੈ ਜੀ। ਠੀਕ ਆ।
ਜੇ ਕੋਈ 100 ਰੁਪਏ ਚੀਜ਼ ਲੈ ਲਈ ਤਾਂ ਉਹਨੂੰ 105, 110 ਰੁਪਏ ਵੇਚ ਦਿੰਦੇ। ਮੈਂ ਮਗਰ ਪਦਾਨਾ ਵਿਕੀ ਨੇ 98 ਕਿਲੋ ਦਾ ਕੰਮ ਕੀਤਾ, ਕੋਈ ਕਰਕੇ ਦੇ ਪਦਾਨ ਦਾ ਕੰਮ ਵੀਰੇ, ਠੀਕ ਹੈ ਨਾ।
ਹੂੰ ਹੂੰ
ਇੰਨੀ ਮਾਰਜਨ ਰੱਖਿਆ, 1 ਰੁਪਿਆ ਪੂਰਾ ਵੀ।
ਬਸ ਇੰਨੀ ਮਾਰਜਨ ਘੱਟੋ ਘੱਟ 200 ਟਨ ਪਦਾਨ ਵਿਕੀ ਆ ਬਾਈ ਧਰਮਪ੍ਰੀਤ ਹੈ।
ਬਿਲਕੁਲ ਜੀ।
ਤੇ ਬਾਕੀ ਦੋਸਤੋ, ਮੰਡੇਰਾਂ ਤੋਂ ਢੱਡਰੀਆਂ ਰੋਡ ਤੇ ਦੁਕਾਨ ਹੈ, ਧੰਨ ਧੰਨ ਬਾਬਾ ਨੰਦ ਸਿੰਘ ਜੀ ਖੇਤੀਬਾੜੀ ਸਟੋਰ।
ਇੱਕ ਦੋਸਤੋ ਤੁਹਾਨੂੰ ਹੋਰ ਕਲੈਰੀਫਾਈ ਕਰ ਦਿੰਦਾ ਵੀ ਕੋਈ ਵੀ ਯੂਟਿਊਬਰ ਜਿਹੜਾ ਵੀ ਮਤਲਬ ਕਿ ਇਹਨਾਂ ਦੇ ਬਾਈ ਹੋਣਾ ਦੇ ਵੀਡੀਓ ਪਾਉਂਦਾ ਜਾਂ ਕਿਸੇ ਵੀ ਫਰਮ ਦੇ ਵੀਡੀਓ ਪਾਉਂਦਾ, ਉਹ ਨਕਲੀ ਚੀਜ਼ ਪ੍ਰਮੋਟ ਕਰਕੇ ਉਹਨੇ ਤੁਸੀਂ ਦੱਸੋ ਵੀ ਆਹ ਫਸਣਾ ਵੀ, ਇਹ ਸਾਰਾ ਕਲੇਮ ਕਿਹਦੇ ਤੇ ਆਊਗਾ?
ਨਹੀਂ ਫਸ ਸਕਦਾ। ਕਿਉਂਕਿ ਆਪਾਂ ਇਹਨਾਂ ਦੀ ਵੀਡੀਓ ਕਰਕੇ, ਇਹਨਾਂ ਦੇ ਥੋੜੇ ਜਿਹੇ ਉਹ ਕਰਕੇ ਆਪਾਂ ਪੂਰੇ ਪੰਜਾਬ ਦਾ ਕੰਮ ਥੋੜੀ ਛੱਡਾਂਗੇ।
ਹਾਂ ਹਾਂ ਬਿਲਕੁਲ ਬਿਲਕੁਲ।
ਕਿੰਨਾ ਆਪਾਂ ਤੋਂ ਟੌਪ ਟੌਪ ਦੀਆਂ ਕੰਪਨੀਆਂ, ਬਾਇਰ, ਪੈਸਟੀਸਾਈਡ ਇੰਡੀਆ, ਯਾਰਾ ਵਰਗੇ ਬ੍ਰਾਂਡ ਆਪਣੇ ਤੋਂ ਪ੍ਰਮੋਸ਼ਨ ਕਰਵਾ ਰਹੇ ਨੇ।
ਹਾਂ ਹਾਂ
ਤੇ ਬਾਕੀ ਬਈ ਆਪਾਂ ਨੂੰ 3 ਸਾਲ ਹੋ ਗਏ, ਆਪਾਂ 2022 ਅਗਸਤ ਦੇ ਵਿੱਚ ਕੰਮ ਸ਼ੁਰੂ ਕੀਤਾ ਸੀ ਤੇ ਅਗਸਤ ਦੇ ਵਿੱਚ ਹੀ ਇਹਨਾਂ ਦੀ ਪਹਿਲੀ ਵੀਡੀਓ ਕਰਤੀ ਸੀ ਉਸੇ ਟਾਈਮ ਹੀ।
ਠੀਕ ਆ।
ਤੇ ਆਪ ਵੀ ਇਹਨਾਂ ਤੋਂ ਦਵਾਈ ਲੈ ਜਾਂਦੇ ਨੂੰ ਤਾਂ ਪਤਾ ਹੀ ਨਹੀਂ ਮੈਨੂੰ ਕਿੰਨਾ ਟਾਈਮ, ਕਿੰਨਾ ਸਾਲ ਹੋ ਗਏ, ਮੇਰੇ ਡੈਡੀ ਪਹਿਲਾਂ ਤੋਂ ਹੀ ਲੈ ਜਾਂਦੇ ਨੇ।
ਕਿਆ ਸਾਲ ਹੋ ਗਏ ਬਾਈ। ਹਾਂ
ਨਾ ਤਾਂ ਆਪਾਂ ਨੂੰ ਕਦੇ ਆਪਣੇ ਖੇਤ ਦੇ ਵਿੱਚ ਕੰਪਲੇਂਟ ਆਈ ਆ।
ਹੂੰ ਹੂੰ
ਤੇ ਉਹ 3 ਸਾਲਾਂ ਦੇ ਵਿੱਚ ਬਾਈ ਕਿੰਨਾ ਕੁ ਗਾਹਕ ਜੋੜਿਆ ਆਪਾਂ, ਗਿਣਤੀ ਨਹੀਂ, ਅਣਗਿਣਤੀ।
ਬਾਈ, ਮੈਨੂੰ ਤਾਂ ਲੱਗਦਾ ਅਣਗਿਣਤੀ ਆ ਬਾਈ।
ਬਿਲਕੁਲ।
ਹਾਂਜੀ,
ਤੇ ਉਹਦੇ ਵਿੱਚੋਂ ਬੰਦੇ ਕਮੈਂਟ ਕਰਦੇ ਨੇ ਵੀ ਨਕਲੀ ਆ, ਪਰ ਕਿਸੇ ਨੇ ਅੱਜ ਤੱਕ ਇਹ ਨਹੀਂ ਕਿਹਾ ਵੀ ਬਾਈ ਮੇਰੇ ਮੈਂ
ਹੂੰ ਹੂੰ ਨਾਲੇ Dharampreet ਵੀ ਜਿਹੜਾ ਸਪਰੇਅ ਹੁੰਦਾ ਥੋੜਾ ਮੌਸਮ ਤੇ ਵੀ ਡਿਪੈਂਡ ਕਰਦੀ ਹੈ ਨਾ ਨਕਲੀ।
ਹਾਂ ਕਿਸੇ ਨੇ ਮਤਲਬ ਜਿਵੇਂ ਆਪਾਂ ਇਹਦੀ ਐਗਜ਼ਾਮਪਲ ਚੱਕ ਲਈ, ਸੀਜ਼ਨ ਚੱਲਦਾ ਵੀ ਮੈਂ ਬਾਈ ਇਹਨਾਂ ਤੋਂ ਲਿਜਾ ਕੇ ਕੀਰਾ ਕੀਤੀ ਸੀ ਵੀ ਕੰਮ ਨਹੀਂ ਕੀਤਾ, ਇਹ ਗੱਲ ਕਿਸੇ ਨੇ ਕਹੀ ਨਹੀਂ।
ਹੂੰ ਹੂੰ ਸਹੀ ਹੈ ਜੀ।
ਕਹੀ ਨਹੀਂ ਬਾਈ,
ਤੇ ਬਾਕੀ ਇਹਨਾਂ ਦੀ ਦੁਕਾਨ ਦਾ ਐਡਰੈਸ ਆਪਾਂ ਦੱਸ ਹੀ ਦਿੱਤਾ ਵੀ ਲੌਂਗੋਵਾਲ ਦੇ ਵਿੱਚ ਮੰਡੇਰਾਂ ਤੋਂ ਢੱਡਰੀਆਂ ਰੋਡ ਤੇ ਆ, ਆਲ ਇੰਡੀਆ ਡਿਲੀਵਰੀ ਆ, ਕੋਈ ਡਿਲੀਵਰੀ ਚਾਰਜਸ ਨਹੀਂ। ਵੀ ਇੱਕ ਵਾਰੀ ਤੁਸੀਂ ਜੁੜ ਕੇ ਦੇਖੋ, ਇਹ ਤੋਂ ਬਾਅਦ ਤੁਹਾਨੂੰ ਆਪੇ
ਪੂਰਾ ਮੋਟਾ ਫਾਇਦਾ ਕਰਿਆ Dharampreet Bajwa ਬਾਈ। ਇੱਕ ਵਾਰੀ ਬੰਦਾ ਆਪਾਂ ਨੂੰ ਫੋਨ ਕਰੇ, ਚਲੋ ਫੋਨ ਤੇ ਵੀ ਆਪਾਂ ਰੇਟ ਦੱਸਦੇ ਹਾਂ।
ਠੀਕ ਹੈ।
ਬਾਕੀ ਜਿਹੜਾ ਆਪਣਾ ਫੋਨ ਦਾ ਸਮਾਂ ਵੀਰੇ, ਸੁਬਾਹ ਜ਼ਿਮੀਂਦਾਰ ਨੂੰ ਇਹ ਕਹਿੰਦਾ ਵੀ 8 ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਹੀ ਫੋਨ ਕਰੋ, ਕਿਉਂਕਿ ਫੋਨ ਜ਼ਿਆਦਾ ਰਾਤ ਨੂੰ 12 ਵਜੇ ਤੱਕ ਫੋਨ ਵੱਜੀ ਜਾਂਦੇ ਨੇ ਬਾਈ।
ਹਾਂ ਵੀ ਰਾਤ ਨੂੰ ਨਾ ਤਾਂ।
ਫੋਨ ਤੇ ਆਪਣੇ ਦੋ ਬੰਦੇ ਸਪੈਸ਼ਲ ਛੱਡੇ ਨੇ, ਫਿਰ ਵੀ ਚਲੋ ਦਿੱਕਤ ਆਉਂਦੀ, ਆਪਣੇ 3 ਨੰਬਰ ਚੱਲਦੇ ਨੇ, ਸਾਰਾ ਦਿਨ ਹੀ ਫੋਨ ਵੱਜੀ ਜਾਂਦੇ ਨੇ। ਜੇ ਕਿਸੇ ਤੋਂ ਵੀਰੇ ਨਹੀਂ ਫੋਨ ਚੱਕਿਆ ਜਾਂਦਾ, ਚਲੋ ਅਸੀਂ ਗਲਤੀ ਮੰਨਦੇ ਹਾਂ, ਮਾਫੀ ਚਾਹੁੰਦੇ ਹਾਂ, ਫੋਨ ਨਹੀਂ ਵੀ ਚੱਕੇ ਜਾਂਦੇ, ਕਿਉਂਕਿ 1 ਮਿੰਟ ਦੇ ਵਿੱਚ 4-5 ਫੋਨ ਆ ਜਾਂਦੇ ਨੇ, ਨੰਬਰ ਸੇਵ ਵੀ ਨਹੀਂ ਹੁੰਦਾ ਵੀਰੇ ਸਾਡੇ ਤੋਂ।
ਠੀਕ ਹੈ, ਇੰਨੇ ਜ਼ਿਆਦਾ ਫੋਨ ਆ ਰਹੇ ਨੇ।
ਹਾਂਜੀ ਹਾਂਜੀ, ਇੰਨੇ ਫੋਨ ਆ ਰਹੇ ਨੇ।
ਤੇ ਬਾਕੀ ਸਪਰੇਅ ਵਾਲਾ ਇਹਨਾਂ ਕੋਲੇ ਬੂਮ ਸਪਰੇਅਰ ਅਵੇਲੇਬਲ ਆਲ ਇੰਡੀਆ ਦੇ ਵਿੱਚ, ਕਿਤੇ ਵੀ ਸਪਰੇਅ ਕਰਾਉਣੀ ਆ ਤਾਂ ਸਾਰੇ ਲਿੰਕ ਹੈਗੇ ਨੇ, ਉਹ ਵੀ ਕਰਾ ਕੇ ਦੇਣਗੇ।
ਹਾਂਜੀ।
A to Z ਮਸਲਾ ਹੱਲ ਹੈ। ਲੌਂਗੋਵਾਲ ਪਹੁੰਚ ਜਿਓ, ਨਹੀਂ ਪਹੁੰਚਣਾ ਨੰਬਰ ਤੇ ਕਾਲ ਕਰ ਲਿਓ, ਦਵਾਈ ਤੁਹਾਡੇ ਘਰੇ ਆ ਜਾਊਗੀ, ਮੋਟਾ ਫਾਇਦਾ ਹੋ ਜੂ ਤੁਹਾਡਾ। ਧੰਨਵਾਦ।